ਅਜੇ ਫਰੇਮ, ਹਾਂ ਠੀਕ ਹੈ।
ਅੱਜ ਰਮਜ਼ਾਨ ਦਾ ਮਹੀਨਾ ਖਤਮ ਹੋਣ ਤੇ ਈਦ ਉਲ ਫਿਤਰ ਦਾ ਪਵਿੱਤਰ ਦਿਨ ਹੈ, ਖੁਸ਼ੀ ਦਾ ਦਿਨ ਹੈ, ਆਪਸੀ ਭਾਈਚਾਰੇ ਦਾ ਦਿਨ ਹੈ, ਮਠਿਆਈਆਂ ਵੰਡਣ ਦਾ ਦਿਨ ਹੈ, ਗਰੀਬ ਦੀ ਮਦਦ ਕਰਨ ਦਾ ਦਿਨ ਹੈ। ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਸਾਰੇ ਭਾਈਚਾਰੇ ਦੇ ਵਿੱਚ ਇਕੱਠੇ ਹੋ ਕੇ ਜਲੰਧਰ ਦੇ ਵਿੱਚ ਈਦਗਾਹ ਦੇ ਵਿੱਚ ਨਮਾਜ਼ ਪੜ੍ਹੀ ਗਈ ਹੈ। ਮੈਂ ਇਹੀ ਕਾਮਨਾ ਕਰਦਾ ਖੁਦਾ ਦੇ ਅੱਗੇ ਕਿ ਖੁਦਾ ਅੱਲਾਹ ਤਾਲਾ ਸਭ ਦੇ ਜੋ ਵੀ ਅੱਜ ਉਹਨਾਂ ਨੇ ਮੰਗਾਂ ਮੰਨੀਆਂ, ਜੋ ਵੀ ਅਰਦਾਸ ਕੀਤੀ ਹੈ, ਉਹ ਸਾਰੀਆਂ ਉਹਨਾਂ ਦੀਆਂ ਪੂਰੀਆਂ ਹੋਣ। ਧੰਨਵਾਦ।
ਸ਼ੀਤਲ ਭਾਈ, ਅੱਜ ਦਾ ਦੱਸ ਦਿਓ ਈਦ ਬਾਰੇ।
ਈਦ ਦੀਆਂ ਬਹੁਤ ਬਹੁਤ ਸ਼ੁਭਕਾਮਨਾ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ। ਅੱਜ ਅਸੀਂ ਸਾਰੇ ਲੋਕ ਹੀ ਈਦ ਦੀ ਸ਼ੁਭਕਾਮਨਾ ਦੇਣ ਦੇ ਲਈ ਆਏ ਹਾਂ। ਮੈਂ ਆਪਣੇ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਆਪਣੇ ਬਹੁਤ ਹੀ ਆਦਰਨੀय ਬੜੇ ਭਾਈ ਨਾਸਿਕ ਸਲਮਾਨੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਸੱਦੇ ਤੇ ਮੈਂ ਇੱਥੇ ਆਇਆ। ਸਮੁੱਚੇ ਸਮਾਜ ਨੂੰ, ਸਮੁੱਚੇ ਪੰਜਾਬ, ਸਮੁੱਚੇ ਭਾਰਤ ਨੂੰ ਸ਼ੁਭਕਾਮਨਾ ਦਿੰਦਾ, ਕਿਉਂਕਿ ਮੁਸਲਿਮ ਹਿੰਦੂ ਭਾਈਚਾਰੇ ਦਾ ਜਿਹੜਾ ਏਕਤਾ ਹੈ, ਉਹ ਜਲੰਧਰ ਦੇ ਬਹੁਤ ਦੇਖਣ ਨੂੰ ਮਿਲਦਾ ਕਿ ਅਸੀਂ ਸਾਰੇ ਲੋਕ ਈਦ ਦਾ ਤਿਉਹਾਰ ਹੋ ਜਾਂ ਕੋਈ ਹੋਰ ਤਿਉਹਾਰ ਹੋਵੇ, ਰਲ ਮਿਲ ਕੇ ਮਨਾਉਂਦੇ ਹਾਂ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੀ ਪਾਰਟੀ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਅਸਲਾਮੁਅਲੈਕੁਮ, ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਜਿੱਦਾਂ ਕਿ ਈਦ ਦਾ ਮੌਕਾ ਹੈਗਾ, ਅੱਜ ਸਾਡੀ ਜਲੰਧਰ ਈਦਗਾਹ ਵਿੱਚ ਬਹੁਤ ਭਾਰੀ ਤਾਦਾਦ ਵਿੱਚ ਇੱਥੇ ਈਦ ਦੀ ਨਮਾਜ਼ ਪੜ੍ਹੀ ਜਾਂਦੀ ਹੈ ਤੇ ਈਦ ਦੇ ਮੌਕੇ ਤੇ ਅੱਜ ਸਾਡੇ ਭਾਰਤੀ ਜਨਤਾ ਪਾਰਟੀ ਦੇ ਪੂਰਵ ਐਮਐਲਏ ਸ਼੍ਰੀ ਸ਼ੀਤਲ Angural ਜੀ, ਮੇਰੇ ਵੀਰ ਪ੍ਰਦੀਪ ਖੁੱਲਰ ਜੀ, ਸਾਰੇ ਮੇਰੇ ਸਾਥੀ ਵਾਜਿਦ ਭਾਈ, ਗਯੂਰ ਭਾਈ, ਸਾਰੇ ਆਪਣੇ ਸਲਮਾਨ ਭਾਈ, ਸਾਰੇ ਆਪਣੇ ਸਾਥੀਆਂ ਦੇ ਨਾਲ ਆਪਾਂ ਇੱਥੇ ਬਹੁਤ ਹੀ ਖੁਸ਼ੀ ਨਾਲ ਇੱਥੇ ਈਦ ਦੀ ਨਮਾਜ਼ ਪੜ੍ਹੀ ਹੈ ਤੇ ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ ਇੱਕ ਵਧੀਆ ਇੱਕ ਨਾਰਾ ਦਿੱਤਾ, ਜਿਹਦੇ ਨਾਲ ਕਿ ਅੱਗੇ ਮੈਸੇਜ ਆਵੇ, ਪੂਰੇ ਹਿੰਦੁਸਤਾਨ 'ਚ ਪਿਆਰ ਦੀ ਲਹਿਰ ਚਲੇ। ਇਸੇ ਦੇ ਨਾਲ ਮੈਂ ਸਾਰਿਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। Thank you.
Eid ul Fitr ਦਾ ਕੀ ਸੁਨੇਹਾ?
ਜੀ। ਦੇਖੋ, ਅੱਜ ਤਾਂ ਮੁਹੱਬਤ ਦਾ ਪੈਗਾਮ ਹੀ ਸਾਰੇ ਪਾਸੇ ਤੁਰਨਾ ਚਾਹੀਦਾ ਹੈ। ਜਿਹੜਾ ਇਹ ਅੱਜ ਦਾ ਦਿਹਾੜਾ ਹੈਗਾ, ਇਹ ਮੁਹੱਬਤ ਦਾ ਪੈਗਾਮ, ਮੁਹੱਬਤ ਦਾ ਤਿਉਹਾਰ ਹੈ। ਚਾਰੋਂ ਪਾਸੇ ਰਲ ਮਿਲ ਕੇ ਹਰ ਮਜ਼ਹਬ, ਹਰ ਮਿੱਲਤ ਦੇ ਹਰ ਵਿਅਕਤੀ ਨੂੰ ਇਹਨੂੰ ਮਨਾਉਣਾ ਚਾਹੀਦਾ ਹੈਗਾ। ਮੁਸਲਮਾਨ ਵੀ ਇਹਨੂੰ ਬਹੁਤ ਪਿਆਰ ਨਾਲ ਮਨਾਉਂਦੇ ਹੈਗੇ। ਅੱਜ ਦਾ ਦਿਨ ਮਿਠਾਈਆਂ ਖਾਣ ਦਾ, ਸੇਵੀਆਂ ਖਾਣ ਦਾ ਤੇ ਆਪਸ 'ਚ ਮੁਹੱਬਤ ਵੰਡਣ ਦਾ ਹੈਗਾ।
ਠੀਕ।